ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅੱਜ ਬਣਾਵਾਂਗੇ ਆਪਾਂ ਅਚਾਰ ਦਾ ਮਸਾਲਾ ਪਾ ਕੇ ਆਲੂ ਬੈਂਗਣ ਦੀ ਸਬਜ਼ੀ, ਜਿਹੜੀ ਕਿ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਅਸੀਂ ਇੱਕ ਬੜੇ ਸਾਈਜ਼ ਦਾ ਬੈਂਗਣ ਲਿਆ, ਉਹਨੂੰ ਚੌਰਸ ਪੀਸਾਂ ਦੇ ਵਿੱਚ ਕੱਟ ਲਿਆ ਤੇ ਅੱਧਾ ਕਿਲੋ ਲਏ ਅਸੀਂ ਆਲੂ। ਆਲੂਆਂ ਨੂੰ ਵੀ ਆਪਾਂ ਨੇ ਚੌਰਸ ਪੀਸਾਂ ਦੇ ਵਿੱਚ ਕੱਟ ਲਿਆ ਤੇ ਅੱਧੀ ਕੜਛੀ ਆਪਾਂ ਸਰ੍ਹੋਂ ਦੇ ਤੇਲ ਦੀ ਪੂਰੀ ਤਰ੍ਹਾਂ ਕਾਢ ਲਈ ਤੇ ਉਹਦੇ ਵਿੱਚ ਪਾਇਆ ਅਸੀਂ ਇੱਕ ਚਮਚ ਜੀਰੇ ਦਾ। ਜੀਰੇ ਨੂੰ ਆਪਾਂ ਨੇ ਬਰਾਊਨ ਕਰ ਲਿਆ ਤੇ ਨਾਲ ਪਾਇਆ ਆਪਾਂ ਨੇ ਇੱਕ ਚਮਚ ਬੜਾ ਅਦਰਕ ਤੇ ਲਸਣ ਦਾ ਪੇਸਟ। ਪੇਸਟ ਤੇ ਅਦਰਕ ਦੇਖੋ ਸਾਡਾ ਬਿਲਕੁਲ ਬਣ ਕੇ ਤਿਆਰ ਹੋ ਗਿਆ, ਭੁੱਜ ਗਿਆ। ਤੇ ਨਾਲ ਪਾਇਆ ਇੱਕ ਅਸੀਂ ਕੱਟਿਆ ਹੋਇਆ ਬਰੀਕ ਪਿਆਜ਼। ਪਿਆਜ਼ ਆ ਜਿਹੜਾ ਅਸੀਂ ਬੜੇ ਸਾਈਜ਼ ਵਿੱਚ ਲਿਆ ਤੇ ਉਹਨੂੰ ਅਸੀਂ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ। ਤੇ ਆਪਾਂ ਨੇ ਇਹਦੇ ਵਿੱਚ ਕੋਈ ਗ੍ਰੇਵੀ ਜਾਂ ਦਹੀਂ ਜਾਂ ਕੋਈ ਮਲਾਈ, ਆਪਾਂ ਨੇ ਇਹਦੇ ਵਿੱਚ ਕੋਈ ਵੀ ਚੀਜ਼ ਨਹੀਂ ਪਾਉਣੀ। ਆਪਾਂ ਬਹੁਤ ਸਰਲ ਤਰੀਕੇ ਦੇ ਨਾਲ ਇਹ ਜਿਹੜੀ ਸਬਜ਼ੀ ਬਣਾ ਕੇ ਤਿਆਰ ਕਰਨੀ ਹੈ। ਇਹ ਸਬਜ਼ੀ ਤੁਸੀਂ ਇੱਕ ਵਾਰੀ ਬਣਾਓਗੇ ਤਾਂ ਬਾਰ-ਬਾਰ ਬਣਾਓਗੇ। ਇਹ ਜਿਹੜੀ ਸਬਜ਼ੀ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਆਪਾਂ ਇਹਦੇ ਵਿੱਚ ਪੂਰੇ ਤਰ੍ਹਾਂ ਮਸਾਲੇ ਭੁੰਨ ਕੇ ਨਾਲ ਆਪਾਂ ਇਹਦੇ ਵਿੱਚ ਜਿਹੜਾ ਤੜਕਾ ਉਹ ਲਾਵਾਂਗੇ ਮਸਾਲੇ ਦਾ। ਮਸਾਲਾ ਜਿਹੜਾ ਅਚਾਰ ਦਾ, ਅੰਬ ਦੇ ਅਚਾਰ ਦਾ ਜਿਹੜਾ ਇੱਕ ਚਮਚ ਆਪਾਂ ਮਸਾਲੇ ਦਾ ਪਾਵਾਂਗੇ। ਅਸੀਂ 3-4 ਹਰੀ ਮਿਰਚ ਲਈ, ਉਹਨਾਂ ਨੂੰ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ ਤੇ ਆਪਾਂ ਪਿਆਜ਼ਾਂ ਦੇ ਵਿੱਚ ਮਿਕਸ ਕਰਤਾ। ਦੇਖੋ, ਹੁਣ ਆਪਾਂ ਪਾਵਾਂਗੇ ਨਮਕ। ਨਮਕ ਹੈ ਜਿਹੜਾ ਆਪਾਂ ਆਪਣੀ ਲੋੜ ਦੇ ਅਨੁਸਾਰ ਪਾਵਾਂਗੇ, ਕਿਉਂਕਿ ਆਲੂ ਸਾਡੇ ਅੱਧਾ ਕਿਲੋ ਆਲੂ ਆ ਤੇ ਅੱਧਾ ਕਿਲੋ ਦੇ ਕਰੀਬ ਜਿਹੜਾ ਸਾਡੇ ਬੈਂਗਣ ਆ। ਅਸੀਂ ਇੱਕ ਚਮਚ ਹੈ ਜਿਹੜਾ ਆਪਣੇ ਹਿਸਾਬ ਦੇ ਨਾਲ ਪਾਇਆ ਨਮਕ ਦਾ, ਕਿਉਂਕਿ ਜਿਹੜਾ ਆਪਾਂ ਨੇ ਮਸਾਲਾ ਇੱਕ ਚਮਚ ਪਾਉਣਾ ਉਹਦੇ ਵਿੱਚ ਵੀ ਨਮਕ ਹੈ। ਇਸ ਕਰਕੇ ਅਸੀਂ ਜਿਹੜਾ ਮਸਾਲੇ ਦੇ ਵਿੱਚ ਨਮਕ ਹੈ ਉਹ ਆਪਾਂ ਇੱਕ ਚਮਚਾ ਹੀ ਪਾਉਣਾ ਹੈ। ਤੇ ਆਪਾਂ ਨੇ ਨਮਕ ਨੂੰ ਪੂਰੀ ਤਰ੍ਹਾਂ ਮਿਕਸ ਕਰਤਾ। ਨਮਕ ਪਾਉਣ ਦੇ ਨਾਲ ਦੇਖੋ ਜਿਹੜਾ ਮਸਾਲਾ ਇੱਕਦਮ ਭੁੱਜ ਕੇ ਤਿਆਰ ਹੋ ਗਿਆ। ਤੇ ਇੱਕ ਚਮਚ ਪਾਇਆ ਛੋਟਾ ਅਸੀਂ ਹਲਦੀ ਪਾਊਡਰ। ਹਲਦੀ ਪਾਊਡਰ ਨੂੰ ਆਪਾਂ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇਹਦੇ ਵਿੱਚ ਆਪਾਂ ਨੇ ਕੋਈ ਟਮਾਟਰ ਵਗੈਰਾ ਨਹੀਂ ਪਾਉਣਾ। ਟਮਾਟਰ ਦੀ ਜਗ੍ਹਾ 'ਤੇ ਆਪਾਂ ਜਿਹੜਾ ਮਸਾਲਾ ਪਾਵਾਂਗੇ ਤੇ ਉਹਦੇ ਨਾਲ ਜਿਹੜੀ ਸਬਜ਼ੀ ਦੇ ਵਿੱਚ ਬਹੁਤ ਹੀ ਵਧੀਆ ਜਿਹੜੀ ਖਟਾਸ ਤਿਆਰ ਹੁੰਦੀ ਹੈ। ਇੱਕ ਚਮਚਾ ਛੋਟਾ ਅਸੀਂ ਪਾਇਆ ਅੰਬ ਦੇ ਅਚਾਰ ਦਾ ਮਸਾਲਾ। ਇੱਕ ਚਮਚ ਜਿਹੜਾ ਇਹ ਮਸਾਲਾ, ਅੰਬ ਦੇ ਅਚਾਰ ਦਾ ਮਸਾਲਾ, ਇਹ ਬਹੁਤ ਸਟਰੋਂਗ ਜਿਹਾ ਹੁੰਦਾ। ਇਸ ਕਰਕੇ ਅਸੀਂ ਇੱਕ ਛੋਟਾ ਚਮਚ ਜਿਹੜਾ ਮਸਾਲੇ ਦੇ ਵਿੱਚ ਪਾਤਾ ਤੇ ਆਪਾਂ ਨੇ ਉਹਨੂੰ ਪੂਰੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ।
ਹਾਂਜੀ, ਦੇਖੋ ਹੁਣ ਆਪਣਾ ਜਿਹੜਾ ਮਸਾਲਾ ਪੂਰੀ ਤਰ੍ਹਾਂ ਭੁੱਜ ਗਿਆ ਤੇ ਅਚਾਰ ਦਾ ਜਿਹੜਾ ਮਸਾਲਾ ਉਹ ਵੀ ਪੂਰੀ ਤਰ੍ਹਾਂ ਮਿਕਸ ਹੋ ਗਿਆ। ਹੁਣ ਪਾਵਾਂਗੇ ਆਪਾਂ ਬੈਂਗਣ। ਬੈਂਗਣਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਕੇ ਉਹਨਾਂ ਦਾ ਜਿਹੜਾ ਪਾਣੀ ਆਪਾਂ ਨੇ ਕੱਢਤਾ ਤੇ ਆਪਾਂ ਉਹਨੂੰ ਮਸਾਲੇ ਦੇ ਵਿੱਚ ਮਿਕਸ ਕਰਾਂਗੇ। ਇਹਦੇ ਨਾਲ ਮਿਕਸ ਕਰਕੇ ਤੇ ਨਾਲ ਪਾ ਦੇਵਾਂਗੇ ਆਪਾਂ ਆਲੂ। ਆਲੂ ਆ ਜਿਹੜੇ ਆਪਾਂ ਨੇ ਉਹ ਵੀ ਚੌਰਸ ਪੀਸਾਂ ਦੇ ਵਿੱਚ ਕੱਟੇ ਆ। ਆਲੂਆਂ ਨੂੰ ਆਪਾਂ ਨੇ ਪਹਿਲਾਂ ਚੰਗੀ ਤਰ੍ਹਾਂ ਧੋ ਕੇ ਚੌਰਸ ਪੀਸਾਂ ਦੇ ਵਿੱਚ ਕੱਟ ਲਿਆ ਤੇ ਜਿਹੜਾ ਉਹਨਾਂ ਦਾ ਪਾਣੀ ਆਪਾਂ ਨੇ ਕੱਢਤਾ। ਦੇਖੋ ਬੈਂਗਣ ਆ ਜਿਹੜੇ ਉਹ ਪੂਰੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਹੋ ਗਏ ਤੇ ਦੇਖਣ ਦੇ ਵਿੱਚ ਦੇਖੋ ਸਾਡੀ ਸਬਜ਼ੀ ਕਿੰਨੀ ਖੂਬਸੂਰਤ ਲੱਗਦੀ ਹੈ। ਤੇ ਨਾਲ ਹੀ ਪਾ ਦੇਵਾਂਗੇ ਆਪਾਂ ਆਲੂ। ਆਲੂਆਂ ਨੂੰ ਵੀ ਆਪਾਂ ਐਸੇ ਤਰ੍ਹਾਂ ਪੂਰੀ ਤਰ੍ਹਾਂ ਮਿਕਸ ਕਰ ਦੇਵਾਂਗੇ। ਬਿਨਾਂ ਟਮਾਟਰਾਂ ਤੋਂ ਇਹ ਜਿਹੜੀ ਸਾਡੀ ਸਬਜ਼ੀ ਹੈ, ਬਿਨਾਂ ਕਿਸੇ ਗਰੇਵੀ ਤੋਂ ਇਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਵੀ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਬਣਾਇਓ। ਤੇ ਇਹ ਜਿਹੜੀ ਸਬਜ਼ੀ ਹੈ ਬਹੁਤ ਆਸਾਨ ਤਰੀਕੇ ਦੇ ਨਾਲ ਆਪਾਂ ਬਣਾ ਸਕਦੇ ਹਾਂ। ਇਹਨੂੰ ਆਪਾਂ ਕੁੱਕਰ ਵਿੱਚ ਵੀ ਬਣਾ ਸਕਦੇ ਹਾਂ, ਪੈਨ ਵਿੱਚ ਵੀ ਬਣਾ ਸਕਦੇ ਹਾਂ। ਤੇ ਆਪਾਂ ਨੇ ਆਲੂ ਤੇ ਬੈਂਗਣਾਂ ਨੂੰ ਪੂਰੀ ਤਰ੍ਹਾਂ ਮਿਕਸ ਕਰ ਲਿਆ ਤੇ ਲੋੜ ਦੇ ਅਨੁਸਾਰ ਅਸੀਂ ਇਹਦੇ ਵਿੱਚ ਅੱਧੀ ਕੌਲੀ ਜਿਹੜੀ ਉਹ ਪਾਣੀ ਦੀ ਪਾਈ, ਕਿਉਂਕਿ ਜਦ ਬੈਂਗਣਾਂ ਨੂੰ ਧੋਂਦੇ ਆ ਇਹਨਾਂ ਦੇ ਵਿੱਚ ਵੀ ਪਾਣੀ ਥੋੜ੍ਹਾ ਜਿਹਾ ਰਸ ਜਾਂਦਾ, ਇਸ ਕਰਕੇ ਅਸੀਂ ਪਾਣੀ ਹੈ ਜਿਹੜਾ ਉਹ ਅੱਧੀ ਕੌਲੀ ਪਾਈ ਹੈ। ਲੋੜ ਪੈਣ 'ਤੇ ਜੇ ਫਿਰ ਆਪਾਂ ਇਹਦੇ ਵਿੱਚ ਹੋਰ ਪਾਣੀ ਪਾ ਸਕਦੇ ਹਾਂ। ਹਾਂਜੀ, ਆਪਾਂ ਨੇ ਆਲੂ ਤੇ ਬੈਂਗਣੀ ਨੂੰ ਪੂਰੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰਤਾ। ਹਾਂਜੀ, 10 ਮਿੰਟ ਆਪਾਂ ਨੇ ਇਹਨੂੰ ਢੱਕ ਕੇ ਪਕਾਇਆ, ਵਿੱਚ ਇੱਕ ਦੋ ਵਾਰੀ ਆਪਾਂ ਨੇ ਕੜਛੀ ਮਾਰੀ, ਹਿਲਾਇਆ ਤੇ ਮਿਕਸ ਆਪਾਂ ਨੇ ਕਰਤਾ। ਸਬਜ਼ੀ ਜਿਹੜੀ ਬਣ ਕੇ ਤਿਆਰ ਹੋ ਗਈ। ਇਹਦੇ ਵਿੱਚ ਆਪਾਂ ਇੱਕ ਚਮਚ ਪਾਇਆ ਗਰਮ ਮਸਾਲੇ ਦਾ। ਗਰਮ ਮਸਾਲੇ ਨੂੰ ਆਪਾਂ ਨੇ ਪੂਰੀ ਤਰ੍ਹਾਂ ਮਿਕਸ ਕਰ ਦੇਣਾ। ਤੇ ਦੇਖੋ ਸਬਜ਼ੀ ਦੇਖਣ ਦੇ ਵਿੱਚ ਕਿੰਨੀ ਖੂਬਸੂਰਤ ਲੱਗ ਰਹੀ ਹੈ ਤੇ ਖਾਣ ਵਿੱਚ ਵੀ ਸਬਜ਼ੀ ਇਹ ਬਹੁਤ ਸਵਾਦ ਤਿਆਰ ਹੁੰਦੀ ਹੈ। ਆਪਾਂ ਇੱਕ ਪਲੇਟ ਦੇ ਵਿੱਚ ਪਾਵਾਂਗੇ। ਦੇਖੋ ਦੇਖਣ ਦੇ ਵਿੱਚ ਜਿਹੜੀ ਸਾਡੀ ਸਬਜ਼ੀ ਹੈ ਕਿੰਨੀ ਵਧੀਆ ਲੱਗ ਰਹੀ ਹੈ ਤੇ ਅਸੀਂ ਬਹੁਤ ਘੱਟ ਟਾਈਮ ਦੇ ਵਿੱਚ ਇਹ ਸਬਜ਼ੀ ਬਣਾ ਕੇ ਤਿਆਰ ਕਰ ਲਈ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।